ਤੂੰ ਕਹਿੰਨੀ ਹੈ ਮੈਂ ਧਰਨੇ ਤੇ ਉਦੋਂ ਜਾਵਾਂਗੀ ਜਦੋਂ ਮੈਨੂੰ ਸਟੇਜ ਮਿਲੂਗਾ ਲੱਗਿਆ ਹੋਇਆ, ਮੈਂ ਨਾਲ ਝੰਡਾ ਲੈ ਕੇ ਜਾਊਂਗੀ, ਨਾਲ ਮੈਂ ਜੈ ਕੇਜਰੀਵਾਲ ਬੋਲਾਂਗੀ, ਮੈਂ ਤਾਂ ਜਾਵਾਂਗੀ। ਉਹ ਇੰਜ ਕਹਿੰਦੀ ਹੈ। MLA ਸੀਗੇ ਗਗਨ ਅਨਮੋਲ ਮਾਨ ਜੀ, ਉਹ ਕਹਿੰਦੀ ਸੀਗੀ ਕਿ 5 ਮਿੰਟ 'ਚ ਅਸੀਂ MSP ਦਿਆਂਗੇ। ਬੀਬਾ ਜੀ, 50 ਕਿਲੋਮੀਟਰ ਰਾਜਪੁਰਾ ਦਾ ਰਜਿੰਦਰਾ, ਉਹ ਰਾਜਪੁਰਾ ਨਹੀਂ ਪੈਂਦਾ, ਉੱਥੇ ਜਦੋਂ ਫੱਟੜ ਹੋਏ ਕਿਸਾਨ ਪਏ ਸਨ, ਉਹਨਾਂ ਦਾ ਪਤਾ ਲੈਣ ਤੇ ਤੇਥੋਂ ਜਾਇਆ ਨਹੀਂ ਗਿਆ। MSP ਤੂੰ ਕੀ ਖੇਹ ਦੇਣੀ? ਇਹਦੇ ਇਹੋ ਜਿਹੇ ਜਿਹੜੇ ਦੋਗਲੇ ਨੇ ਨਾ ਗਿਰਗਿਟ ਵਰਗੇ, ਮਗਰੋਂ ਉਹਦਾ ਸਪਸ਼ਟੀਕਰਨ ਵੀ ਸੁਣੋ।
ਉਹ ਕਹਿੰਦੇ ਵੀ ਸਮਝ ਨਹੀਂ ਸੀ ਉਦੋਂ, ਹੌਲੀ ਹੌਲੀ ਸਮਝ ਆਉਂਦੀ ਹੈ ਸਾਨੂੰ।
ਉਹਨੂੰ ਕਿ ਤੈਨੂੰ ਜਦੋਂ ਸਮਝ ਨਹੀਂ ਹੈਗੀ, ਇੱਥੇ ਆ ਧਰਨੇ ਤੇ ਆ, ਤੈਨੂੰ ਬਿਠਾਈ ਬਸ ਦੱਸੀਏ। ਆ ਰਾਘਵ ਚੱਡੇ ਨੂੰ ਨਾਲੇ ਇਹਨਾਂ ਨੇ ਸਰਕਾਰੀ ਕੋਠੀ ਦਿੱਤੀ, ਸਾਡੇ ਟੈਕਸ ਦਾ ਪੈਸਾ ਹੈ ਨਾ, ਪੰਜਾਬ ਦੇ ਟੈਕਸ ਦਾ ਪੈਸਾ ਹੈ ਨਾ। ਉਹਨੂੰ ਕਹਿਣ ਬਵੇ ਉੱਥੇ 4 ਦਿਨ ਸੰਸਦ ਦੇ ਬਾਹਰ ਧਰਨਾ ਦੇ ਕੇ। ਜੇ ਇੱਥੋਂ ਪੰਜਾਬ ਦੇ ਕਿਸਾਨ ਨਹੀਂ ਜਾ ਰਹੇ, ਇਹ ਹਾਈ ਕੋਰਟ ਕਿਉਂ ਨਹੀਂ ਗਏ? ਕਿ ਜਿਹੜੇ ਕਹਿ ਰਹੇ ਸੀ 5 ਮਿੰਟ 'ਚ MSP ਦਿਆਂਗੇ, ਸਾਡੇ ਇੱਧਰ ਮੋਹਾਲੀ ਆਪਣਾ ਖਰੜ ਤੋਂ MLA ਸੀਗੇ ਗਗਨ ਅਨਮੋਲ ਮਾਨ ਜੀ, ਉਹ ਕਹਿੰਦੀ ਸੀਗੀ ਕਿ 5 ਮਿੰਟ 'ਚ ਅਸੀਂ MSP ਦਿਆਂਗੇ। ਬੀਬਾ ਜੀ, 50 ਕਿਲੋਮੀਟਰ ਰਾਜਪੁਰਾ ਦਾ ਰਜਿੰਦਰਾ, ਉਹ ਰਾਜਪੁਰਾ ਨਹੀਂ ਪੈਂਦਾ, ਉੱਥੇ ਜਦੋਂ ਫੱਟੜ ਹੋਏ ਕਿਸਾਨ ਪਏ ਸਨ, ਉਹਨਾਂ ਦਾ ਪਤਾ ਲੈਣ ਤੇ ਤੇਥੋਂ ਜਾਇਆ ਨਹੀਂ ਗਿਆ। MSP ਤੂੰ ਕੀ ਖੇਹ ਦੇਣੀ? ਇਹਦੇ ਇਹੋ ਜਿਹੇ ਜਿਹੜੇ ਦੋਗਲੇ ਨੇ ਨਾ ਗਿਰਗਿਟ ਵਰਗੇ, ਮਗਰੋਂ ਉਹਦਾ ਸਪਸ਼ਟੀਕਰਨ ਵੀ ਸੁਣੋ।
ਉਹ ਕਹਿੰਦੇ ਵੀ ਸਮਝ ਨਹੀਂ ਸੀ ਉਦੋਂ, ਹੌਲੀ ਹੌਲੀ ਸਮਝ ਆਉਂਦੀ ਹੈ ਸਾਨੂੰ।
ਉਹਨੂੰ ਕਿ ਤੈਨੂੰ ਜਦੋਂ ਸਮਝ ਨਹੀਂ ਹੈਗੀ, ਇੱਥੇ ਆ ਧਰਨੇ ਤੇ ਆ, ਤੈਨੂੰ ਬਿਠਾਈ ਬਸ ਦੱਸੀਏ। ਤੂੰ ਕਹਿੰਨੀ ਹੈ ਮੈਂ ਧਰਨੇ ਤੇ ਉਦੋਂ ਜਾਵਾਂਗੀ ਜਦੋਂ ਮੈਨੂੰ ਸਟੇਜ ਮਿਲੂਗਾ ਲੱਗਿਆ ਹੋਇਆ, ਮੈਂ ਨਾਲ ਝੰਡਾ ਲੈ ਕੇ ਜਾਊਂਗੀ, ਨਾਲ ਮੈਂ ਜੈ ਕੇਜਰੀਵਾਲ ਬੋਲਾਂਗੀ, ਮੈਂ ਤਾਂ ਜਾਵਾਂਗੀ। ਉਹ ਇੰਜ ਕਹਿੰਦੀ ਏ। ਉਹ ਆਵੇ ਇੱਥੇ ਬਵੇ, ਅਸੀਂ ਕੋਈ ਕਿਸੇ ਪੋਲੀਟੀਕਲ ਪਾਰਟੀ ਦਾ ਚੋਣ ਨਿਸ਼ਾਨ ਲੈ ਕੇ ਕਿਸੇ ਨੂੰ ਆਪਣੇ ਕਿਸੇ ਮੰਚ ਤੇ ਨਹੀਂ ਚੜਨ ਦੇਣਾ। ਇਹ ਸਾਡਾ ਪਹਿਲਾ ਜਾਬਤਾ ਹੈ, ਇਹ ਸਾਡਾ ਪਹਿਲਾ ਉਹ ਹੈ ਕਿ ਇਹ ਸਾਡਾ ਪਹਿਲਾ ਨਿਯਮ ਹੈ।
ਪੰਜਾਬੀ ਬਣ ਕੇ ਆ ਜਾਵੇ।
ਉਹ ਨਹੀਂ ਛੱਡ ਕੇ ਆਵੇ, ਅਸੀਂ ਸਮਝਾ ਦਿਆਂਗੇ।
ਜੇ ਉਹਨਾਂ ਨੇ
ਉਹਨੂੰ ਨਹੀਂ ਸਮਝ MSP ਦੇ, ਅਸੀਂ ਸਮਝਾ ਦਿਆਂਗੇ। ਉਹਨਾਂ ਦੇ ਹੱਲੇ ਵੀ ਆ ਰਾਘਵ ਚੱਡੇ ਨੂੰ ਨਾਲੇ ਇਹਨਾਂ ਨੇ ਸਰਕਾਰੀ ਕੋਠੀ ਦਿੱਤੀ, ਸਾਡੇ ਟੈਕਸ ਦਾ ਪੈਸਾ ਹੈ ਨਾ, ਪੰਜਾਬ ਦੇ ਟੈਕਸ ਦਾ ਪੈਸਾ ਹੈ ਨਾ। ਰਾਘਵ ਚੱਡੇ ਨੂੰ ਇਹਨਾਂ ਨੇ ਸਰਕਾਰੀ ਕੋਠੀ ਦਿੱਤੀ ਹੋਈ ਏ। ਉਹਨੂੰ ਕਹਿਣ ਬਵੇ ਉੱਥੇ 4 ਦਿਨ ਸੰਸਦ ਦੇ ਬਾਹਰ ਧਰਨਾ ਦੇ ਕੇ। ਜੇ ਇੱਥੋਂ ਪੰਜਾਬ ਦੇ ਕਿਸਾਨ ਨਹੀਂ ਜਾ ਰਹੇ, ਇਹ ਹਾਈ ਕੋਰਟ ਕਿਉਂ ਨਹੀਂ ਗਏ? ਇਹਨਾਂ ਨੇ ਇੰਨਾ ਵੀਕ ਕੇਸ ਰਿਪਰੈਜ਼ੈਂਟ ਕੀਤਾ ਕੋਰਟ ਦੇ ਵਿੱਚ ਕਿ ਕੋਰਟ ਨੇ ਕਿਸਾਨਾਂ ਨੂੰ ਕਹਿਤਾ ਤੁਸੀਂ ਜਵਾਕਾਂ ਨੂੰ ਅੱਗੇ ਕੀਤਾ ਜੀ। ਇਹ ਕਿਉਂ ਮਾਨਯੋਗ ਕੋਰਟ ਨੂੰ ਇਹ ਗੱਲ ਕਿਉਂ ਕਹਿਣੀ ਪਈ? ਮਾਨਯੋਗ ਕੋਰਟ ਨੂੰ ਇਹ ਗੱਲ ਤਾਂ ਕਹਿਣੀ ਪਈ ਕਿਉਂਕਿ ਜਿਹੜਾ ਸਾਡੀ ਦਲੀਲ ਦੇਣ ਵਾਲੇ ਲੋਕ ਸੀ ਨਾ, ਇਹ ਕਮਜ਼ੋਰ ਨੇ, ਬਿਨਾਂ ਰੀੜ੍ਹ ਦੀ ਹੱਡੀ ਵਾਲਾ ਜਿਹੜਾ ਏ ਕੇਜਰੀਵਾਲ ਦੇ ਰਿਮੋਟ ਨਾਲ ਚੱਲਣ ਵਾਲਾ bhagwant mann ਹੈ।
ਤੁਹਾਨੂੰ ਲੱਗਦਾ ਤੁਹਾਡੀ ਗੱਲ ਸਹੀ ਨਹੀਂ ਜਾ ਰਹੀ ਉੱਥੇ ਜਿਹੜੀ ਅਦਾਲਤਾਂ 'ਚ?
ਕੇਜਰੀਵਾਲ ਦੇ ਰਿਮੋਟ ਬਿਲਕੁਲ। ਕੋਰਟ, ਮਾਨਯੋਗ ਕੋਰਟ ਨੂੰ, ਹਾਈ ਕੋਰਟ ਨੂੰ ਜੇ ਕਿਤੇ ਇਹ ਦੱਸਿਆ ਜਾਂਦਾ ਕਿ ਇਹ ਬੱਚੇ ਜਿਹੜੇ ਨੇ ਇਹ ਤਾਂ ਕਿੰਨੀ ਪਿੱਛੇ ਖੜੇ ਸੀਗੇ, ਔਰ ਨਾਲੇ ਜੇ ਕਿਸਾਨ ਦਾ ਜਦੋਂ ਜਿਹੜਾ ਬੱਚਾ ਉਹ ਬੱਚੇ ਤਾਂ ਦਿਖਾਤੇ ਸਰਕਾਰ ਨੇ, ਜਿਹੜਾ ਕਿਸਾਨਾਂ ਦਾ ਬੱਚਾ ਮਰਿਆ ਉਹ ਨਹੀਂ ਦਿਖਾਇਆ। ਉਹ ਦਿਖਾਣਾ ਚਾਹੀਦਾ ਸੀਗਾ ਕਿ ਆਹ ਦੋ ਭੈਣਾਂ ਦਾ ਇਕੱਲਾ ਭਰਾ ਸਰਕਾਰ ਨੇ ਗੋਲੀ ਮਾਰ ਕੇ ਮਾਰਿਆ। ਇਹ ਪੰਜਾਬ ਸਰਕਾਰ ਜੇ ਚੱਜ ਨਾਲ ਦਲੀਲ ਰੱਖਦੀ ਤਾਂ ਕੀ ਕੋਰਟ ਉਹਨੂੰ ਨਹੀਂ ਸੁਣਦੀ? ਸਾਨੂੰ ਤਾਂ ਪੂਰਾ ਭਰੋਸਾ ਕੋਰਟ ਤੇ ਵੀ ਕੋਰਟ ਉਸ ਗੱਲ ਨੂੰ ਜ਼ਰੂਰ ਸੁਣਦੀ।
ਪਰ ਸਾਨੂੰ ਸਰਕਾਰ ਦੀ ਅਣਗਹਿਲੀ ਦਿਸਦੀ ਉਹਦੇ ਵਿੱਚ। ਸਰਕਾਰ ਨੇ ਸਾਥ ਦਿੱਤਾ ਹਰਿਆਣਾ ਪੁਲਿਸ ਦਾ, ਸਰਕਾਰ ਨੇ ਸਾਥ ਦਿੱਤਾ ਮੋਦੀ ਦਾ। ਮੈਂ ਖੁੱਲੇ ਤੌਰ ਤੇ ਕਹਿਣਾ ਕਿ bhagwant mann ਕਸੂਰਵਾਰ ਹੈ ਜਿੰਨੇ ਵੀ ਕਿਸਾਨ ਇਸ ਟਾਈਮ ਮਰ ਰਹੇ ਨੇ ਉਹਨਾਂ ਦਾ, ਕਿਉਂਕਿ bhagwant mann ਦੀ ਰਿਸਪੌਂਸਿਬਿਲਿਟੀ ਸੀ, ਉਹ ਸੂਬੇ ਦਾ ਮੁਖੀਆ ਸੀ, ਉਹਨੂੰ ਚਾਹੀਦਾ ਸੀ ਕਿ ਉਹ ਸੁਪਰੀਮ ਕੋਰਟ, ਹਾਈ ਕੋਰਟ ਜਿੱਥੇ ਵੀ ਉਹਨੂੰ ਜਾਣਾ ਪੈਂਦਾ ਉਹ ਜਾਂਦਾ ਔਰ ਜਾ ਕੇ
ਪਰ ਉਹ ਤਾਂ ਕਹਿੰਦੇ ਮੈਂ ਵਕਾਲਤ ਕਰ ਰਿਹਾ ਕਿਸਾਨਾਂ ਦੀ, ਉੱਥੋਂ ਵਾਲੇ ਮੰਤਰੀ ਮੇਰੇ ਘਰੇ ਆ।
ਦੁਰ ਫਿੱਟੇ ਮੂੰਹ ਇਹੋ ਜਿਹੀ ਵਕਾਲਤ ਦੇ ਜਿਹੜਾ ਵਕੀਲ ਆਪਣੇ ਮੁਵੱਕਲ ਦੀ ਕਿਡਨੈਪਿੰਗ ਨਾ ਸਾਬਿਤ ਕਰ ਪਾਏ। ਜਿਹੜਾ ਪ੍ਰਿਤਪਾਲ ਸਿੰਘ ਕਿਸਾਨ ਬੋਰੇ 'ਚ ਪਾ ਕੇ ਦੋਵੇਂ ਲੱਤਾਂ ਤੋੜ ਕੇ, ਜਬਾੜਾ ਤੋੜ ਕੇ, ਥਰਡ ਡਿਗਰੀ ਟੌਰਚਰ, ਅਮਾਨਵੀय ਵਿਵਹਾਰ ਕਰਕੇ, ਜਿਹੜਾ ਹਿਊਮਨ ਰਾਈਟਸ ਦੇ ਸਾਰੇ ਵਾਇਲੇਸ਼ਨ ਕਰਕੇ ਜਿਹੜੇ ਕਿਸਾਨ ਨੂੰ ਪੀਜੀਆਈ ਰੋਹਤਕ ਪਹੁੰਚਾਇਆ ਗਿਆ ਸੀਗਾ, ਖਨੌਰੀ ਬਾਰਡਰ ਤੋਂ ਕਿਡਨੈਪ ਕੀਤਾ ਗਿਆ ਸੀਗਾ, ਬਕਾਇਦਾ ਇਲੀਗਲ ਕਸਟਡੀ ਦਾ ਕੇਸ ਬਣਦਾ ਹੈ, ਬਕਾਇਦਾ ਜੋ ਹੈ ਥ੍ਰੈਟਨ, ਲਾਈਫ ਥ੍ਰੈਟ ਕਰਨ ਦਾ ਕੇਸ ਬਣਦਾ ਹੈ, ਪੁਲਸੀਆ ਤਸ਼ੱਦਦ ਦਾ ਕੇਸ ਬਣਦਾ ਹੈ, ਜੀਂਦ ਦੇ ਐਸਪੀ ਦੇ ਉੱਤੇ ਬਕਾਇਦਾ ਕੇਸ ਬਣਦਾ, ਉਹ ਹੋਣਾ ਚਾਹੀਦਾ ਸੀਗਾ, ਨਹੀਂ ਹੋਇਆ।
ਜੀ
ਕਿਉਂ ਨਹੀਂ ਹੋਇਆ? ਕਿਉਂਕਿ ਪੰਜਾਬ ਨੇ ਗਲਤੀ ਨਾਲ 92 ਨਿਕੰਮੇ ਲੋਕ ਚੁਣ ਲਏ ਹੈ ਤੇ ਉਹਨਾਂ ਦਾ ਸਰਪ੍ਰਸਤ ਜਿਹੜਾ ਹੈ ਉਹ ਬਿਨਾਂ ਰੀੜ੍ਹ ਦੀ ਹੱਡੀ ਵਾਲਾ ਬੀਜੇਪੀ ਦਾ ਬੀ ਟੀਮ ਦਾ ਬੰਦਾ ਹੈ। ਜੇ ਇਹ ਬੀ ਟੀਮ ਦਾ ਨਹੀਂ ਹੈਗਾ, ਇਹ ਕਹਿਣ ਜੀ ਅਸੀਂ ਤੇ ਜੀ ਗੱਠਜੋੜ ਕਰ ਲਿਆ ਕਾਂਗਰਸ ਨਾਲ, ਇਹ ਅਲਾਈਅੰਸ ਕਰ ਲਿਆ ਕਾਂਗਰਸ ਦੇ ਨਾਲ, ਇਹ ਕਹਿਣਗੇ ਕਿ ਹਰਿਆਣੇ 'ਚ ਅਸੀਂ ਅਲਾਈਅੰਸ ਕਰ ਲਿਆ ਫਲਾਣੇ ਥਾਂ, ਉਹ ਤੁਹਾਡਾ ਸਿਆਸੀ ਅਲਾਈਅੰਸ ਹੈ, ਸਾਨੂੰ ਉਹਦੇ ਨਾਲ ਫਰਕ ਨਹੀਂ ਪੈਂਦਾ। ਸਾਨੂੰ ਇਸ ਗੱਲ ਨਾਲ ਫਰਕ ਪੈਂਦਾ ਕਿ ਬੀਜੇਪੀ ਜਿੱਤਦੀ ਹੈ ਜਾਂ ਕਾਂਗਰਸ ਜਿੱਤਦੀ, ਸਾਨੂੰ ਇਸ ਗੱਲ ਨਾਲ ਫਰਕ ਪੈਂਦਾ ਕਿ ਸਾਡੇ ਨਾਲ ਮਾਨਵੀ ਵਿਵਹਾਰ ਕੌਣ ਕਰਦਾ ਤੇ ਸਾਡੀਆਂ ਜਿਹੜੀਆਂ ਜਾਇਜ਼ ਮੰਗਾਂ ਨੇ ਉਹ ਕੌਣ ਮੰਨਦਾ। ਇਹ ਸਾਨੂੰ ਡਿਸਕ੍ਰੈਡਿਟ ਕਰਨ ਤੇ ਲੱਗੇ ਹੋਏ ਨੇ ਸਾਰੇ ਦੇ ਸਾਰੇ। ਹਰਿਆਣਾ ਸਰਕਾਰ ਨੇ ਦੁਨੀਆ ਭਰ ਦੇ ਕਿ ਇਹ, ਅੱਛਾ ਇਹ ਕਹਿੰਦਾ ਮੈਂ ਵਕਾਲਤ ਕਰਨਾ, ਉਹ ਤੂੰ ਜਾ ਓਏ ਪਰਾਂ, ਤੇਰੇ ਵਰਗੇ ਵਕੀਲ ਸਾਨੂੰ ਚਾਹੀਦੇ ਨਹੀਂ। ਸਾਡੇ ਬਥੇਰੇ ਐਸੇ ਨੌਜਵਾਨ ਨੇ ਜਿਹੜੇ ਵਕੀਲ ਵੀ ਨੇ, ਡਾਕਟਰ ਵੀ ਨੇ, ਜਿਹੜੇ ਹਿਊਮਨ ਰਾਈਟਸ ਕਮਿਸ਼ਨਸ ਦੇ ਵਿੱਚ ਵੀ ਕੰਮ ਕਰਦੇ ਨੇ, ਸਾਨੂੰ ਪੂਰੀ ਸਮਝ ਹੈ, ਤੇਰੇ ਵਰਗੇ ਵਕੀਲ ਦੀ ਸਾਨੂੰ ਲੋੜ ਨਹੀਂ। ਤੂੰ
ਤੁਹਾਡੀਆਂ ਅਸੀਂ ਜਿੰਨੀਆਂ ਹੁਣ ਤੱਕ ਗੱਲਾਂ ਸੁਣੀਆਂ, ਤੁਸੀਂ ਸਾਰੀਆਂ ਦਲੀਲਾਂ ਨਾਲ ਕੀਤੀਆਂ। ਇੱਕ ਵੀਡੀਓ ਵਾਇਰਲ ਹੋ ਰਹੀ ਸੀ ਉੱਥੇ ਸ਼ੰਭੂ ਬਾਰਡਰ ਦੀ, ਇੱਕ ਬੀਬੀ ਆਉਂਦੀ ਹੈ ਨੈਸ਼ਨਲ ਮੀਡੀਆ ਤੋਂ ਮਾਈਕ ਬਿਨਾਂ ਆਈਡੀ ਤੋਂ ਲੈ ਕੇ, ਉਹ ਨੌਜਵਾਨਾਂ ਕੋਲ ਕਹਿ ਰਹੀ ਸੀ ਕਿ MSP ਪਤਾ ਕੀ ਹੁੰਦੀ ਹੈ, MSP ਦੀ ਫੁੱਲ ਫਾਰਮ ਪਤਾ ਹੈ? ਉਹ ਤੁਸੀਂ ਦੇਖੀ ਹੋਣੀ ਹੈ
ਮੈਂ ਦੇਖੀ ਉਹ ਨਾ ਆਪਣਾ ਜਿਵੇਂ ਹੁਣ ਉਹ ਜਵਾਕ ਨੇ ਹੁਣ ਉੱਥੇ ਆਪਣੇ ਮੰਮੀ ਪਾਪਾ ਦੇ ਨਾਲ ਉਹ ਜਿੱਦ ਕਰਕੇ ਆ ਗਏ।
ਜੀ। ਜੀ
ਮੇਰਾ ਵੀ ਜਵਾਕ ਉਹ ਵੀ ਕਹਿੰਦਾ ਪਾਪਾ ਮੈਂ ਵੀ ਜਾਣਾ, ਮੈਂ ਉਹਨੂੰ ਨਹੀਂ ਲੈ ਕੇ ਆਇਆ। ਮੈਂ ਕਿਹਾ ਫਿਰ ਕਿਤੇ ਕਿਸੇ ਨੇ ਫੋਟੋ ਪਾਤੀ, ਫਿਰ ਕਹਿਣਗੇ ਜੀ ਹਾਈ ਕੋਰਟ 'ਚ ਹਾਏ ਜਵਾਕ ਅੱਗੇ ਕਰਤੇ, ਹਾਏ ਜਵਾਕ ਅੱਗੇ ਕਰਤੇ, ਹਨਾ? ਕਿਉਂਕਿ ਸਾਡੇ ਵਾਲਾ ਨਿਕੰਮਾ ਮੁੱਖ ਮੰਤਰੀ, ਉਹਨੇ ਤਾਂ ਦਲੀਲ ਦੇਣੀ ਨਹੀਂ। ਬੀਬੀ ਜੀ ਇਹ ਤਾਂ ਜੀ ਬੱਚੇ ਜਿਹੜੇ ਨੇ ਉਹ ਜਦੋਂ ਸੜਕ ਮਾਂ ਪਿਓ ਸੜਕ ਤੇ ਹੈ, ਬੱਚੇ ਕੀ ਉਹਨੂੰ ਗੁਆਂਢੀਆਂ ਨੂੰ ਦੇ ਕੇ ਆਉਣ, ਨਾਲ ਹੀ ਲੈ ਕੇ ਆਉਣਗੇ ਨਾ, ਕਿਹਨੂੰ ਦੇ ਕੇ ਆਈਏ? ਹੁਣ ਮੈਂ ਆਪਣੀ ਘਰ ਵਾਲੀ ਨੂੰ ਘਰ ਛੱਡ ਕੇ ਆਇਆ, ਆਪਣੀ ਮਾਤਾ ਨੂੰ ਘਰ ਛੱਡ ਕੇ ਆਇਆ, ਜਵਾਕ ਦੇ ਕੋਲ ਛੱਡ ਕੇ ਆਇਆ ਹੈ। ਜੇ ਹੁਣ ਉਹਨਾਂ ਨੂੰ ਵੀ ਇੱਥੇ ਧਰਨੇ ਤੇ ਆਉਣਾ ਪੈ ਜੇ ਤੇ ਜਵਾਕ ਨੂੰ ਕੀ ਅਸੀਂ ਜੰਦਰੇ 'ਚ ਰੱਖ ਕੇ ਆਈਏ? ਇਹ ਦਲੀਲ ਸਰਕਾਰ ਕਿਉਂ ਨਹੀਂ ਦੇ ਪਾਈ ਕੋਰਟ ਦੇ ਵਿੱਚ? ਇਹ ਸਰਕਾਰ ਦਾ ਕੰਮ ਸੀ ਨਾ। ਮੈਂ ਇੱਥੇ ਮਾਨਯੋਗ ਕੋਰਟ ਨੂੰ ਨਹੀਂ ਕਹਿ ਰਿਹਾ, ਕੋਰਟ ਨੇ ਜੋ ਦਲੀਲ ਦੇਣੀ ਹੈ ਸਿਰ ਮੱਥੇ, ਪਰ ਕੋਰਟ ਨੇ ਜੋ ਫੈਸਲਾ ਦੇਣਾ ਸਿਰ ਮੱਥੇ, ਪਰ ਕੋਰਟ ਨੂੰ ਵੀ ਤਾਂ ਸਬੂਤ ਚਾਹੀਦਾ ਹੁੰਦਾ ਹੈ ਨਾ। ਕੋਰਟ ਤਾਂ ਦਲੀਲ ਦੇ ਆਧਾਰ ਤੇ, ਸਬੂਤ ਦੇ ਆਧਾਰ ਤੇ ਆਪਣਾ ਫੈਸਲਾ ਦੇਵੇਗੀ ਨਾ।
ਮੈਂ ਜਿਵੇਂ ਸਵਾਲ ਕੀਤਾ ਸੀ ਕਿ ਕੁਝ ਮੀਡੀਆ ਵਾਲੇ ਦਿੱਲੀ ਵਾਲੇ ਆਉਂਦੇ ਆ, ਉਹ ਕਿਉਂ ਆਉਂਦੇ ਆ, ਤੁਹਾਨੂੰ ਸਮਝ ਤੁਹਾਡੀ ਕੀ ਕਹਿੰਦੀ?
ਜਿਹੜੇ ਮੀਡੀਆ ਵਾਲੇ ਨੇ ਹੁਣ ਉਹ ਜਿਹੜੀ ਉਹ ਬੀਬੀ ਜਿਹੜੀ ਬਿਨਾਂ ਮਾਈਕ ਆਈਡੀ ਆਈ ਸੀ, ਉਹਨੇ ਛਾਂਟੇ ਪਹਿਲਾਂ ਤੇ, ਅੱਛਾ ਆਹ ਪੰਜਵੀਂ ਵਾਲਾ ਜਮਾਤ ਦਾ ਜਵਾਕ ਲੱਗਦਾ, ਆਹ ਅੱਠਵੀਂ ਵਾਲਾ ਲੱਗਦਾ, ਇਹ ਅਣਦਾੜੀਏ ਮੁੰਡੇ ਨੇ, ਅੱਛਾ ਇਹਨਾਂ ਨੂੰ MSP ਪੁੱਛਣੀ ਆ। ਉਹ ਐਵੇਂ ਗਈ, ਉਹ ਕਿਸੇ ਬਜ਼ੁਰਗ ਕੋਲ ਗਈ, ਉਹ ਕਿਸੇ ਬਜ਼ੁਰਗ ਕੋਲ ਗਈ ਨਾ, ਤੇ ਉਹਨੂੰ ਇਹ ਦੱਸ ਦੇ ਕਿ ਇੱਕ ਸੇਰ ਕਣਕ ਦੇ ਵਿੱਚ ਕਿੰਨੇ ਕਿੱਲੋ ਹੁੰਦੇ ਨੇ। ਉਹਨੂੰ ਜੇ ਕਿਸੇ ਬਜ਼ੁਰਗ ਕੋਲ ਜਾਂਦੀ ਨਾ, ਫਿਰ ਉਹਨੂੰ ਦੱਸ ਦੇ ਕਿ ਬੀਬਾ ਗੰਨਾ ਬੀਜਣ ਦੇ ਕਿੰਨੀਆਂ ਤਕਨੀਕਾਂ ਨੇ, ਰਵੀ ਦੀ ਫਸਲ ਦੇ ਵਿੱਚ ਕਿੰਨੀਆਂ ਫਸਲਾਂ ਆਉਂਦੀਆਂ ਨੇ ਤੇ ਖਰੀਫ ਦੀ ਫਸਲ 'ਚ ਕਿੰਨੀਆਂ ਆਉਂਦੀਆਂ ਨੇ।
ਮੂੰਗਫਲੀ ਧਰਤੀ ਦੇ ਵਿੱਚ ਹੁੰਦੀ ਹੈ ਕਿ ਦਰਖਤ ਨਾਲ ਹੁੰਦੀ ਹੈ?
ਉਹ ਬੀਬੀ ਜਿਹੜੀ ਉਹ ਆਈ ਸੀ ਨਾ, ਉਹਦਾ ਨਾਂ ਤਾਂ ਕੋਈ ਉਹਦਾ ਕੋਈ ਮੀਡੀਆ ਬੈਕਗਰਾਉਂਡ ਸੀ ਨਾ ਕੁਛ ਸੀ, ਉਹ ਪੂਰਾ ਤਿਆਰ ਕਰਕੇ ਭੇਜੀ ਸੀ ਕਿ ਐਵੇਂ ਛਾਂਟ ਕੇ ਜਵਾਕ ਛਾਂਟਣੇ, ਜਵਾਕਾਂ ਨੂੰ ਪੁੱਛਣਾ। ਹੁਣ ਮੈਂ ਉਸ ਬੀਬੀ ਨੂੰ ਜੇ ਉਹ ਕਿਤੇ ਸੁਣਦੀ ਹੈ ਨਾ, ਜੇ ਬੀਬੀ ਤੂੰ ਇੱਕ ਮਾਂ ਦੀ ਜਾਈ ਹੈ, ਜੇ ਤੂੰ ਸੱਚੀ ਕਿਸੇ ਇੱਕ ਪਿਓ ਨੇ ਤੈਨੂੰ ਪਾਲਿਆ, ਆ ਜਾ, ਤੂੰ ਜਿੱਥੇ ਕਹੀਂ ਉੱਥੇ ਆ ਜਾ, ਅਸੀਂ ਤੇਰੇ ਖੁੱਲੇ ਸਵਾਲਾਂ ਦੇ ਜਵਾਬ ਦਿਆਂਗੇ, ਨਾਲ ਇੱਕ ਭਾਜਪਾ ਦਾ ਆਗੂ ਵੀ ਲੈ ਕੇ ਆਈ, ਅਸੀਂ ਸਿੱਧੇ ਉਹਦੇ ਤੋਂ ਸਵਾਲ ਕਰਨਾ ਚਾਹੁੰਦੇ ਹਾਂ। ਭਾਰਤ ਸਰਕਾਰ ਦੀਆਂ 32 ਪ੍ਰਸਾਰਣ ਸੇਵਾ ਨੇ ਦੂਰਦਰਸ਼ਨ ਦੀਆਂ, DD Punjabi, DD Lucknow, Shimla, Chandigarh, ਐਰਾ ਵਗੈਰਾ ਪਤਾ ਨਹੀਂ ਕਿੰਨੇ ਕੁ, 32 ਦੇ 32 ਪ੍ਰਸਾਰਣ ਸੇਵਾਵਾਂ ਦੇ ਉੱਤੇ ਅਸੀਂ ਆਉਣ ਲਈ ਤਿਆਰ ਆ। ਇਹਨਾਂ ਨੂੰ ਕਹੋ ਆਪਣੇ 32 ਮੰਤਰੀ ਜਿਹੜੇ ਨੇ ਉਹ ਰੈਡੀ ਕਰ ਲੈਣ, ਜਿਹੜੇ ਸਾਡੇ ਸਵਾਲਾਂ ਦਾ ਜਵਾਬ ਦੇਣਗੇ, ਤੇ ਖੁੱਲਾ ਆਮੋ ਸਾਹਮਣੀ, ਆਮੋ ਸਾਹਮਣੀ। ਜੇ ਇਹਨਾਂ ਨੇ ਪ੍ਰਧਾਨ ਮੰਤਰੀ ਤਾਂ ਡਰਦਾ ਤਾਂ ਹੀ ਪ੍ਰੈਸ ਕਾਨਫਰੰਸ ਨਹੀਂ ਕਰਦਾ। ਅਸੀਂ ਕਹਿੰਦੇ ਖੁੱਲੀ ਚੁਣੌਤੀ ਹੈ, 32 ਪ੍ਰਸਾਰਣ ਸੇਵਾਵਾਂ ਤੇ ਲਾਈਵ ਸਾਰੀ ਦੁਨੀਆ ਦੇਖੇ ਔਰ ਫਿਰ ਤੈਅ ਕਰੇ ਕੌਣ ਝੂਠਾ ਕੌਣ ਸੱਚਾ।